ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਤੀਰਥ ਉੱਪਰ ਪਹੁੰਚੇ ਸਤਿਗੁਰੂ ਪੂਰਨ ਸ਼ਕਤੀਵਾਨ, ਪਰਤੇ ਗੁਰ ਇੰਗਲੈਂਡ ਤੋਂ ਕਰ ਭਗਤਾਂ ਨੂੰ ਜੀਵਨ ਦਾਨ। ਤੀਰਥ ਉੱਪਰ ਪਹੁੰਚ ਗਏ ਜਦ ਸਤਿਗੁਰ ਦੀਨ ਦਿਆਲ, ਦੂਰਿਆ ਹੋ ਕੇ ਰੁੱਖਾ ਕੀਤਾ ਸਤਿਗੁਰ ਜੀ ਦਾ ਇਸਤਕਬਾਲ। ਧਰਤੀ ਮਹਿਕਾ ਛੱਡੀਆ, ਨੱਚਣ ਲੱਗ ਪਈਆ ਪੌਣਾਂ। ਸਵਰਗਪੁਰੀ ਤੋਂ ਦੇਖਣ ਦੇਵਤੇ, ਕਰ ਕਰ ਨੀਵੀਆਂ ਧੌਣਾਂ। ਲਹਿਰਾਂ ਨੇ ਸੰਗੀਤ ਛੇੜ ਕੇ ਜਸ ਮੇਰੇ ਸਤਿਗੁਰ ਦਾ ਗਾਇਆ। ਸੂਰਜ ਦੇਵਤੇ ਸਤਿਗੁਰ ਜੀ ਤੇ ਖੁਦ ਕਿਰਨਾਂ ਤੇ ਚੌਰ ਝੁਲਾਇਆ। ਝੂਮਣ ਪਏ ਧਰਤੀ ਤੇ ਕਿਣਕੇ, ਕੁਦਰਤ ਗਈ ਸੀ ਕੁਲ ਨਸ਼ਿਆ। ਫੁੱਲਾਂ ਨੇ ਖੁਸ਼ਬੂਆਂ ਵੰਡੀਆਂ, ਪ੍ਰਕਿਰਤੀ ਨੂੰ ਚੜ੍ਹ ਗਏ ਚਾਅ। ਤੀਰਥ ਦੀ ਪ੍ਰਦੱਖਣਾ ਕਰਕੇ ਸਤਿਗੁਰ ਜੀ ਨੇ ਸੀਸ ਝੁਕਾਇਆ। ਫਿਰ ਪਹੁੰਚੇ ਸਤਿਗੁਰ ਆਸ਼ਰਮ ਆਪਣੇ ਗੁਰ ਭਗਤੀ ਦਾ ਜਿਸ ਥਾਂ ਸਾਇਆ। 12 ਸਾਲ ਸਮਾਧੀ ਲਾ ਕੇ ਜਿਸ ਥਾਂ ਸਤਿਗੁਰ ਭਗਤੀ ਕੀਤੀ, ਨੰਗੇ ਪਿੰਡੇ ਹਰ ਮੌਸਮ ਵਿੱਚ ਆਦਿ ਪੁਰਖ ਸੰਗ ਪਾਲੀ ਪ੍ਰੀਤੀ। ਨਾ ਕੁਝ ਖਾਧਾ ਨਾ ਕੁਝ ਪੀਤਾ, ਕੇਵਲ ਸਵਾਂਤੀ ਬੂੰਦ ਸਹਾਰੇ। ਝੱਖੜਾਂ ਤੇ ਤੂਫਾਨਾਂ ਅੰਦਰ ਜਿਸ ਥਾਂ 12 ਸਾਲ ਗੁਜ਼ਾਰੇ। ਉਸ ਆਸ਼ਰਮ ਵਿੱਚ ਆ ਕੇ ਸਤਿਗੁਰ ਜਦ ਸੇ ਆਪਣੇ ਚਰਨ ਛੁਹਾਏ, ਦੇਵਪੁਰੀ ਦੇ ਦੇਵਤਿਆਂ ਨੇ ਤਦ ਸਤਿਗੁਰ ਜੀ ਤੇ ਫੁੱਲ ਵਰਸਾਏ। ਸਿਦਕਵਾਨ ਸਾਧੂ ਤੇ ਸੇਵਕ ਜੋ ਆਸ਼ਰਮ ਵਿੱਚ ਸੇਵਾ ਕਰਦੇ, ਸਤਿਗੁਰ ਦੀ ਪਰਦਖਣਾ ਕਰਕੇ ਸੀਸ ਗੁਰਾਂ ਦੀ ਚਰਨੀਂ ਧਰਦੇ। ਸਤਿਗੁਰ ਲੈ ਗਲਵੱਕੜੀ ਅੰਦਰ ਸਾਰਿਆਂ ਨੂੰ ਸਤਿਕਾਰ ਬਖਸ਼ਦੇ। ਗੁਰ ਪਰਮੇਸ਼ਵਰ ਹਰ ਸੇਵਕ ਨੂੰ ਖੁਸ਼ੀਆਂ ਤੇ ਪਿਆਰ ਬਖਸ਼ਦੇ। ਸਤਿਗੁਰ ਰੱਬੀ ਪਿਆਰ ਬਖਸ਼ ਕੇ ਖੁਸ਼ੀਆਂ ਅਤੇ ਦਿਲਾਸੇ ਬਖਸ਼ਣ। ਦਿਲ ਦੇ ਜ਼ਖਮ ਮਿਟਾਈ ਜਾਂਦੇ, ਸਤਿਗੁਰੂ ਐਸੇ ਹਾਸੇ ਬਖਸ਼ਣ। ਉਧਰ ਸੇਵਕ ਆਸ਼ਰਮ ਦੇ ਜੋ ਉਦਮੀ ਸਿਦਕੀ ਖਿਦਮਤਗਾਰ, ਚਾਵਾਂ ਵਿੱਚ ਜਰਦੇ ਦੀਆਂ ਦੇਗਾਂ ਗਿਰੀਆਂ ਪਾ ਪਾ ਕਰਨ ਤਿਆਰ। ਸੰਗਤਾਂ ਨੂੰ ਜੀਓ ਆਇਆਂ ਕਹਿ ਕੇ ਗੁਰ ਪਰਮੇਸ਼ਵਰ ਪਹਿਲੇ ਹੱਲੇ ਕਰ ਗੁਰੂ ਸ਼ੁਕਰਾਨਾ ਤੁਰ ਪਏ ਆਦਿ ਪੁਰਖ ਦੇ ਮੰਦਰ ਵੱਲੇ। ਮੰਦਰ ਅੰਦਰ ਪਹੁੰਚਦਿਆਂ ਹੀ ਸਤਿਗੁਰ ਬੋਲੇ ਨਾਲ ਪਿਆਰ, ਕਹਿੰਦੇ ਦਾਸਨ ਦਾਸ ਨੂੰ ਸਤਿਗੁਰ ਪੂਰਨ ਬੇਟਾ ਬਰਖੁਰਦਾਰ, ਤੂੰ ਆਦਿ ਪੁਰਖ ਦੇ ਚਰਨਾਂ ਅੰਦਰ ਸ਼ਰਧਾ ਦੇ ਸੰਗ ਕਰ ਅਰਦਾਸ, ਬਖਸ਼ਿਸ਼ ਕਰਕੇ ਬਖਸ਼ੀਂ ਸਾਨੂੰ ਈਸ਼ਵਰ ਜ਼ਿੰਦਗੀ ਦੀ ਰਾਸ। ਵਾਲਮੀਕ ਭਗਵਾਨ ਪ੍ਰਭੂ ਦਾ ਕਰ ਸ਼ੁਕਰਾਨਾ ਬਰਖੁਰਦਾਰ।
ਆਦਿ ਪੁਰਖ ਪਰਮੇਸ਼ਰ ਦੇ ਸੰਗ ਜੋੜ ਕੇ ਆਪਣੇ ਦਿਲ ਦੀ ਤਾਰ। ਜਿਸ ਨੇ ਜਾਪ ਜਪਾਇਆ ਸਾਥੋਂ ਆਪਣੀ ਬਖਸ਼ਿਸ਼ ਰਹਿਮਤ ਨਾਲ, ਜਿਸ ਦੀ ਰਤੀ ਸੇਵਾ ਬਖਸ਼ੀ ਸ਼ਬਦ ਗੁਰੂ ਅਤੇ ਜਾਹੋ ਜਲਾਲ। ਸਤਿਗੁਰ ਜੀ ਦਾ ਆਉਣਾ ਸੁਣ ਕੇ ਤੀਰਥ ਵੱਲ ਇਉਂ ਸੰਗਤਾਂ ਆਈਆਂ। ਹਰਿਦੁਆਰ ਜਿਉਂ ਕੁੰਭ ਦੇ ਮੇਲੇ ਧਰਮੀ ਪਹੁੰਚੇ ਕਰ ਕਰ ਧਾਈਆਂ। ਸਤਿਗੁਰ ਦਾ ਦੀਦਾਰ ਕਰਨ ਲਈ ਸ਼ਰਧਾ ਸੰਗ ਇਉਂ ਸੰਗਤਾਂ ਖੜੀਆਂ। ਸਾਉਣ ਮਹੀਨੇ ਲਹਿੰਦੇ ਵੱਲੋਂ ਆਉਣ ਘਟਾਵਾਂ ਜਿਵੇਂ ਚੜ੍ਹੀਆਂ। ਦਾਸ ਕੀਤੀ ਅਰਦਾਸ ਆਰਤੀ, ਰੌਸ਼ਨ ਕਰਕੇ ਦਿਲ ਦੇ ਖਿਆਲ। ਜੋਤ ਜਗਾ ਕੇ ਮੰਦਰ ਅੰਦਰ ਹੱਥੀਂ ਗੋਕੇ ਘਿਓ ਦੇ ਨਾਲ। ਨਾਗ ਫਣੀ ਸੰਖ ਸੰਖ ਗੂੰਜ ਪਏ ਢੋਲਕ ਛੈਣੇ ਤੇ ਘੜਿਆਲ। ਸੰਗਤਾਂ ਦੇ ਜੈਕਾਰੇ ਸੁਣ ਸੁਣ ਅਰਸ਼ੀ ਦੇਵਤੇ ਹੋਣ ਨਿਹਾਲ। ਸਤਿਗੁਰ ਤੋਂ ਪ੍ਰਵਚਨ ਸੁਣਨ ਲਈ ਸੰਗਤਾਂ ਮੁੜ ਮੁੜ ਕਰਨ ਇਸ਼ਾਰੇ। ਬਚਨ ਸੋ ਇੰਗਲੈਂਡ ਦੇ ਸਤਿਗੁਰੂ ਜਗਤ ਜਲੰਦਾ ਠਾਰਨ ਹਾਰੇ। ਗੁਰ ਕਹਿੰਦੇ ਇੰਗਲੈਂਡ ਸ਼ਹਿਰ ਦੇ ਪੂਰਨ ਤੋਂ ਗੱਲ ਸੁਣ ਲਓ ਸਾਰੇ। ਅਸਾਂ ਤਾਂ ਕੇਵਲ ਸਤਸੰਗ ਕੀਤਾ ਜਾਂ ਭਗਤੀ ਦੇ ਲਏ ਹੁਲਾਰੇ। ਇਸ ਜੋਗੀ ਦੀ ਨਜ਼ਰ ਖੁਦਾਈ, ਇਸ ਨੇ ਦੇਖੇ ਕੁੱਲ ਨਜ਼ਾਰੇ। ਇਸ ਨੇ ਰੱਖਿਆ ਪਿਆਰ ਉਹਨਾਂ ਸੰਗ ਜੋ ਪ੍ਰੀਤਾਂ ਦੇ ਸਨ ਵਣਜਾਰੇ। ਦਾਸ ਆਖਿਆ, ਸਾਧ ਸੰਗਤ ਜੀ, ਲੰਡਨ ਸ਼ਹਿਰ ਦੀਆਂ ਕਿਆ ਨੇ ਬਾਤਾਂ। ਸ਼ੀਸ਼ੇ ਜਿਹਾ ਇੰਗਲੈਂਡ ਸ਼ਹਿਰ ਹੈ, ਦਿਨ ਨਾਲੋਂ ਉੱਥੇ ਗੋਰੀਆਂ ਰਾਤਾਂ। ਛੂਤ ਛਾਤ ਦਾ ਨਾਮ ਨਾ ਉੱਥੇ, ਪਿਆਰ ਮੁਹੱਬਤ ਧਰਮ ਉਹਨਾਂ ਦਾ। ਸ਼ੁੱਧ ਚੀਜ਼ਾਂ ਉੱਥੇ ਬਿਨਾਂ ਮਿਲਾਵਟ, ਸੱਚਾ ਸੁੱਚਾ ਕਰਮ ਉਹਨਾਂ ਦਾ। ਭਾਰਤ ਦਾ ਹਰ ਵਾਸੀ ਉੱਥੇ ਮਿਹਨਤ ਕਰੇ ਤੇ ਪਿਆਰ ਹੰਢਾਵੇ। ਹਰ ਹਿੰਦੀ ਦੇ ਮੁੜਕੇ ਵਿੱਚੋਂ ਮਹਿਕ ਵਤਨ ਦੀ ਰੂਹ ਨਸਿਆਵੇ। ਖੁੱਲ੍ਹਾ ਖਾਂਦੇ ਖੁੱਲ੍ਹਾ ਪੀਂਦੇ, ਰੇਸ਼ਮ ਪੱਟ ਹੰਢਾਉਂਦੇ ਪਏ ਨੇ। ਘਰ ਘਰ ਕਾਰਾਂ ਰੰਗ ਬਰੰਗੀਆਂ ਗੀਤ ਵਤਨ ਦੇ ਗਾਉਂਦੇ ਪਏ ਨੇ। ਮੱਖਣ ਦੁੱਧ ਮਕਈ ਦੇ ਫੁਲਕੇ, ਸਾਗ ਸਰ੍ਹੋਂ ਦਾ ਖਾਣ ਪੰਜਾਬੀ। ਵਿਹਲਿਆਂ ਹੋ ਕੇ ਕਰ ਮਹਿਫਲ ਵਿੱਚ ਰਲ ਕੇ ਭੰਗੜੇ ਪਾਉਣ ਪੰਜਾਬੀ। ਸਭ ਕੁਝ ਹੁੰਦਿਆਂ ਹਰ ਪ੍ਰਾਣੀ ਦੇ ਉੱਥੇ ਖੀਸੇ ਖੁਰ ਪਰ ਦਿਲ ਨੇ ਖਾਲੀ। ਮਰਨ ਬਾਅਦ ਅੱਗੇ ਦੀਆਂ ਸੋਚਾਂ ਹਰ ਪ੍ਰਾਣੀ ਦੀ ਰੂਹ ਜੰਗਾਲੀ। ਇਹ ਗਮ ਐਸਾ ਐਸੀ ਚਿੰਤਾ, ਦੁੱਖ ਮੌਤ ਦਾ ਸਭ ਨੇ ਸਹਿਣਾ। ਮਹਿਲ ਖਜ਼ਾਨੇ ਕਾਰਾਂ ਛੱਡ ਕੇ ਆਖਰ ਵਸ ਜਮਾਂ ਦੇ ਪੈਣਾ। ਮਾਤ ਲੋਕ ਵਿੱਚ ਦੁੱਖ ਮੌਤ ਦਾ ਹਰ ਪ੍ਰਾਣੀ ਲਈ ਸਾਂਝਾ ਸਭ ਦਾ। ਬਚਣ ਲਈ ਨਰਕਾਂ ਤੋਂ ਬੰਦਾ ਪੂਰਨ ਗੁਰ ਦੀ ਸੰਗਤ ਲੱਭਦਾ। ਪਾਰ ਹੋਣ ਲਈ ਭਵ ਸਾਗਰ ਤੋਂ ਧਰਮੀਆਂ ਦੇ ਦਿਲ ਜਾਗੀ ਖਿੱਚ।
ਭਗਤਾਂ ਨੇ ਭਗਵਾਨ ਬੁਲਾ ਲਿਆ ਲੰਡਨ ਸ਼ਹਿਰ ਪਿਆਰੇ ਵਿੱਚ ਗੁਰ ਪਰਮੇਸ਼ਵਰ ਪਹੁੰਚ ਗਏ। ਲੰਡਨ ਸ਼ਹਿਰ 'ਚ ਸੰਗਤਾਂ ਪਾਸ ਭਗਤ ਜਨਾਂ ਦੇ ਮਨ ਮੰਦਰਾਂ ਵਿੱਚ ਖੁਸ਼ੀਆਂ ਦਾ ਹੋ ਗਿਆ ਪ੍ਰਕਾਸ਼। ਸਤਿਗੁਰ ਜੀ ਦਾ ਦਰਸ਼ਨ ਕਰਦਿਆਂ ਹੋਠਾਂ ਚੋਂ ਗੂੰਜੇ ਬੋਲ, ਗੁਰ ਪਰਮੇਸ਼ਵਰ ਪਰ ਉਪਕਾਰੀ, ਆ ਗਿਆ ਚੰਨ ਚਕੋਰਾ ਕੋਲ। ਭਗਤ ਜਨਾਂ ਦੇ ਹਿਰਦੇ ਅੰਦਰ ਖੁਸ਼ੀਆਂ ਕੀਤਾ ਏਦਾਂ ਵਾਸ। ਅੰਮ੍ਰਿਤ ਰੂਪੀ ਚਸ਼ਮਾ ਤੁਰ ਕੇ ਆ ਜਾਏ ਜਿਵੇਂ ਪਿਆਸਿਆ ਪਾਸ। ਵਾਲਮੀਕ ਭਗਵਾਨ ਪ੍ਰਭੂ ਦੇ ਸੁਣੇ ਜਦੋਂ ਭਗਤਾ ਸਤਸੰਗ, ਚੰਚਲ ਚਿੱਤ ਮਨੁੱਖਾਂ ਉੱਤੇ ਆਦਿ ਪੁਰਖ ਦੇ ਚੜ੍ਹ ਗਏ ਰੰਗ। ਸਤਿਗੁਰ ਜੀ ਦੇ ਸ਼ਬਦਾਂ ਅੰਦਰ ਸੰਗਤਾਂ ਇੱਦਾਂ ਰੰਗੀਆਂ ਗਈਆਂ। ਆਕਸਫੋਰਡ ਯੂਨੀਵਰਸਿਟੀ ਤੀਕਰ ਜਗਤ ਗੁਰੂ ਦੀਆਂ ਧੁੰਮਾਂ ਪਈਆਂ। ਜਿਸ ਲੰਡਨ ਵਿੱਚ ਗੁਰੂ ਵਾਲਮੀਕ ਦਾ ਬਣਿਆ ਨਹੀਂ ਸੀ ਇੱਕ ਵੀ ਮੰਦਰ, ਉਸ ਲੰਡਨ ਵਿੱਚ ਆਦਿ ਪੁਰਖ ਨੇ ਉਸਰੇ ਕਈ ਸੁਨਹਿਰੀ ਮੰਦਰ। ਸਫਲ ਕਰਨ ਲਈ ਮਾਇਆ ਸੰਗਤਾ ਸਤਿਗੁਰੂ ਭੇਟ ਖਜ਼ਾਨੇ ਕੀਤੇ। ਪੌਂਡ ਸੁਨਹਿਰੀ ਸ਼ਰਧਾਵਾਨਾਂ ਗੁਰ ਚਰਨੀ ਨਜ਼ਰਾਨੇ ਕੀਤੇ। ਪੁੱਤਰਾ ਧੀ ਫਲ ਸੁੱਖ ਜ਼ਿੰਦਗੀ ਦੇ ਜਿਨ੍ਹਾਂ ਨੂੰ ਗੁਰ ਝੋਲੀ ਪਾਏ, ਉਹਨਾਂ ਬੀਬੀਆਂ ਹਾਰ ਗਲਾਂ ਦੇ ਗੁਰ ਚਰਨਾਂ ਵਿੱਚ ਭੇਟ ਚੜ੍ਹਾਏ। ਮੁਕਤੀ ਖਾਤਰ ਜੁਗਤੀ ਸਿੱਖਣ ਜੋ ਸਿਦਕੀ ਜਗਿਆਸੂ ਆਏ। ਸ਼ਬਦ ਗੁਰੂ ਸੰਗ ਉਹ ਸ਼ਰਧਾਲੂ ਭਵ ਸਾਗਰ ਤੋਂ ਪਾਰ ਲੰਘਾਏ। ਜੋ ਕਰਮਾਂ ਦਾ ਰੋਗੀ ਦੁਖੀਆ ਗੁਰ ਚਰਨਾਂ ਵਿੱਚ ਤੁਰ ਕੇ ਆਇਆ, ਧੂਣੇ ਦੀ ਇੱਕ ਚੁਟਕੀ ਉਸ ਦਾ ਜਨਮ ਜਨਮ ਦਾ ਰੋਗ ਮਿਟਾਇਆ। ਲੰਡਨ ਦੇ ਅੰਗਰੇਜ਼ ਵੀ ਸਿਦਕੀ ਪਰਵਾਰਾਂ ਸੰਗ ਚੱਲ ਚੱਲ ਆਉਂਦੇ, ਸਤਿਗੁਰ ਜੀ ਦੇ ਚਰਨਾਂ ਅੰਦਰ ਸ਼ਰਧਾ ਆਪਣੀ ਭੇਟ ਚੜ੍ਹਾਉਂਦੇ। ਗਿਆਨ ਬ੍ਰਹਮ ਦਾ ਦੇ ਕੇ ਮੋਹ ਦੀਆਂ ਤੰਦਾਂ ਤੋੜੀ ਜਾਂਦੇ। ਹਰ ਪ੍ਰਾਣੀ ਦੀ ਚੰਚਲ ਬਿਰਤੀ ਆਦਿ ਪੁਰਖ ਸੰਗ ਜੋੜੀ ਜਾਂਦੇ। ਪਿਛਲੀ ਵਾਰ ਲੰਡਨ ਵੱਲ ਜਾਂਦਿਆਂ ਬਿਆਸਾ ਦੀ ਆਸ ਸਤਿਗੁਰੂ ਦਿੱਲੀ ਵਿੱਚ ਜਗਜੀਵਨ ਰਾਮ ਦੇ ਪਹੁੰਚ ਗਏ ਸਨ ਪਾਸ ਸਤਿਗੁਰੂ। ਉਹ ਲੋਹ ਪੁਰਸ਼ ਦਲਿਤਾਂ ਦਾ ਨੇਤਾ, ਫੌਜਾਂ ਦਾ ਵਜ਼ੀਰ ਭਾਰਤੀ, ਭਾਰਤ ਮਾਂ ਦੀ ਸ਼ਰਧਾ ਦੇ ਸੰਗ ਕਰਦਾ ਸੀ ਜੋ ਸਦਾ ਆਰਤੀ। ਉਸ ਕਿਹਾ, ਤੁਸਾਂ ਦਰਸ਼ਨ ਦੇ ਕੇ ਮੇਰੇ ਭਾਗ ਜਗਾਏ ਸਤਿਗੁਰੂ, ਆਪ ਦੇ ਦਰਸ਼ਨ ਕਰਦਿਆਂ ਸਾਡੇ ਤਨ ਮਨ ਗਏ ਨਸ਼ਿਆਏ ਸਤਿਗੁਰੂ।
ਗੱਲਾਂ ਕਰਦਿਆਂ ਆ ਗਿਆ ਉੱਥੇ ਬੂਟਾ ਸਿੰਘ ਜੀ ਸੀ ਸਿਪਾਹ ਸਲਾਰ, ਜੋ ਭਾਰਤ ਦਾ ਰੇਲ ਮੰਤਰੀ, ਮਨੁੱਖਤਾ ਦਾ ਖਿਦਮਤਗਾਰ। ਜਿਸ ਜੋਗੀ ਨੂੰ ਆਦਿ ਪੁਰਖ ਨੇ ਵਿਰਸੇ ਵਿੱਚ ਸਰਦਾਰੀ ਬਖਸ਼ੀ, ਕੌਮੀ ਜਜ਼ਬਾ ਪਿਆਰ ਦੇਸ਼ ਦਾ ਸੇਵਾ ਸਿਦਕ ਖੁਮਾਰੀ ਬਖਸ਼ੀ। ਹਿੱਕ ਨਾਲ ਏਦਾ ਜਿਸ ਉਪਕਾਰੀ ਚਾਰੇ ਪਰਨ ਪਿਆਰੇ ਲਾਏ, ਛਾਤੀ ਨਾਲ ਜਿਸ ਤਰ੍ਹਾਂ ਅੰਬਰ ਸੂਰਜ ਚੰਨ ਸਿਤਾਰੇ ਲਾਏ। ਜਗਜੀਵਨ ਰਾਮ ਜੀ ਪਿਆਰ 'ਚ ਬੋਲੇ, ਗੁਰ ਪਰਮੇਸ਼ਵਰ ਦੀਨ ਦਿਆਲ, ਲੰਡਨੋਂ ਆਉਂਦਿਆਂ ਤੀਰਥ ਜਾਂਦਿਆਂ ਦਰਸ਼ਨ ਦੇਣੇ ਗੁਰ ਅੰਗਪਾਲ। ਸਤਿਗੁਰ ਜੀ ਦੇ ਦਰਸ਼ਨ ਕਰਦਿਆਂ ਸਭ ਨੂੰ ਚੜ੍ਹ ਗਏ ਹਿਰਦੇ ਚਾਅ। ਜਲ ਪਾਣੀ ਪ੍ਰਸ਼ਾਦਾ ਛਕਦਿਆਂ ਖੁਸ਼ੀਆਂ ਵਿੱਚ ਗਏ ਦਿਲ ਨਸ਼ਿਆ। ਬੂਟਾ ਸਿੰਘ ਸਰਦਾਰ ਆਖਿਆ ਅੱਖੀਆਂ ਅੰਦਰ ਸ਼ਰਧਾ ਭਰ ਕੇ, ਜਿਸ ਥਾਂ ਆਦਿ ਰਮਾਇਣ ਰਚੀ ਗਈ ਉਸ ਤੀਰਥ ਦੀ ਯਾਤਰਾ ਕਰਕੇ ਅਸੀਂ ਵੀ ਆਪਣੇ ਭਾਗ ਜਗਾਉਣੇ ਆਦਿ ਪੁਰਖ ਦੇ ਚਰਨੀਂ ਜਾ ਕੇ ਜੀਵਨ ਸਫਲ ਕਰਾਉਣਾ ਏ ਆਪਣਾ ਉਸ ਤੀਰਥ ਤੇ ਦਰਸ਼ਨ ਪਾ ਕੇ। ਸਤਿਗੁਰ ਬੋਲੇ ਸੁੱਖ ਚਾਹੀਦੀ ਹੈ, ਸਿਆਲ ਬੀਤਿਆ ਖੁੱਲ੍ਹੀ ਰੁੱਤੇ, ਲੰਡਨੋਂ ਆਉਂਦਿਆਂ ਯਾਦ ਕਰਾਂਗੇ ਅਸੀਂ ਆਪ ਨੂੰ ਤੀਰਥ ਉੱਤੇ। ਤੀਰਥ ਤੋਂ ਜਦ ਖਬਰਾਂ ਪਹੁੰਚੀਆਂ ਕੌਮੀ ਪ੍ਰੀਤ ਪਿਆਰੇ ਆ ਗਏ, ਮਾਨਵਤਾ ਵਿੱਚ ਰੰਗੇ ਹੋਏ ਪ੍ਰੀਤਾਂ ਦੇ ਵਣਜਾਰੇ ਆ ਗਏ। ਲੋਹ ਪੁਰਸ਼ ਦਰਦਾਂ ਦੇ ਦਰਦੀ ਕੌਮੀ ਖਿਦਮਤਗਾਰ ਆਏ ਨੇ। ਕਰਨ ਯਾਤਰਾ ਤੀਰਥ ਦੀ ਚੱਲ ਆਗੂ ਸਿਪਾਹ ਸਲਾਰ ਆਏ ਨੇ। ਸੁਣਦਿਆਂ ਸਾਰ ਚੁਫੇਰਿਓਂ ਦੁਨੀਆ ਕਰਨ ਆਊ ਦੀਦਾਰ ਆਪ ਦਾ। ਦਿਲ ਅੱਖੀਆਂ ਵਿੱਚ ਧਰ ਧਰ ਤੱਕਣਾ ਜਗਤ ਗੁਰੂ ਸਤਿਕਾਰ ਆਪ ਦਾ। ਆਪ ਜੀ ਨੂੰ ਇਹ ਸਾਧੂਆਂ ਦਾ ਯਾਦ ਕਰਿਓ ਤੇ ਪਰਿਵਾਰ। ਆਪ ਆਪ ਦਾ ਸਮਾਂ ਕੀਮਤੀ ਕੱਢ ਕੇ ਆਉਣਾ ਦੇਣ ਦੀਦਾਰ। ਹੱਥ ਜੋੜ ਕੇ ਕਿਹਾ ਵਜ਼ੀਰਾ ਅੱਗੇ ਸਤਿਗੁਰ ਦੀਨ ਦਿਆਲ, ਯਾਦ ਕਰੋ ਜਦ ਆ ਜਾਵਾਂਗੇ ਦੇਖਣ ਗੁਰਾਂ ਦਾ ਜਾਹੋ ਜਲਾਲ। ਸਤਿਗੁਰ ਜੀ ਨੇ ਵਿਦਿਆ ਮੰਗੀ ਬਚਨ ਵਜ਼ੀਰਾ ਦੇ ਸੰਗ ਕਰਕੇ। ਸਤਿਗੁਰ ਜੀ ਨੂੰ ਵਿਦਿਆ ਕੀਤਾ ਗੁਰ ਚਰਨੀਂ ਨਜ਼ਰਾਨੇ ਧਰ ਕੇ। ਸਤਿਗੁਰੂ ਆਏ ਹਵਾਈ ਅੱਡੇ ਤੇ ਪੌਣਾਂ ਤੇ ਗੁਰ ਸ਼ਾਹ ਅਸਵਾਰ। ਨਾਲ ਗੁਰਾਂ ਦੇ ਤੁਰ ਪਿਆ ਸੇਵਕ ਪੂਰਨ ਕੌਮੀ ਖਿਦਮਤਗਾਰ। ਜਦ ਤੋਂ ਗੁਰ ਇੰਗਲੈਂਡ ਤੋਂ ਆ ਕੇ ਤੀਰਥ ਉੱਪਰ ਆਸਣ ਲਾਏ, ਸਤਿਗੁਰ ਜੀ ਦੇ ਪ੍ਰਵਚਨਾਂ ਨੇ ਭਗਤ ਜਨਾਂ ਦੇ ਦਿਲ ਰੁਸ਼ਨਾਏ।
ਅੱਠੀਂ ਪਹਿਰ ਭੰਡਾਰੇ ਵਰਤਣ, ਸਤਸੰਗ ਚੱਲਦਾ ਨਾਲੋਂ ਨਾਲ। ਆਦਿ ਪੁਰਖ ਸੰਗ ਜੋੜੀ ਜਾਂਦੇ ਸਤਿਗੁਰ ਜੀ ਦੇ ਨੂਰੀ ਖਿਆਲ। ਸਤਿਗੁਰ ਜੀ ਦਿਲ ਸਾਗਰ ਵਿੱਚੋਂ ਨਾਮ ਦੇ ਸੁੱਚੇ ਮੋਤੀ ਬਖਸ਼ਣ। ਸ਼ਬਦ ਗੁਰੂ ਦੀ ਬਖਸ਼ਿਸ਼ ਕਰਕੇ ਹਿਰਦੇ ਬ੍ਰਹਮ ਦੀ ਜੋਤੀ ਬਖਸ਼ਣ। ਫਿਰ ਸੰਗਤਾਂ ਨੂੰ ਸਤਿਗੁਰ ਬੋਲੇ, ਆਦਿ ਪੁਰਖ ਦਿਓ ਪੈਰੋਕਾਰੋ, ਜਗਤ ਪਿਤਾ ਸ਼੍ਰੀ ਵਾਲਮੀਕ ਦਿਓ ਪੁੱਤਰੋ, ਧੀਆਂ ਆਗਿਆਕਾਰੋ, ਦੇਸ਼ੋਂ ਗਏ ਇੰਗਲੈਂਡ ਵਾਸੀਆ, ਦਾਨੀ ਸੰਗਤਾਂ ਸ਼ਰਧਾ ਨਾਲ ਸਾਨੂੰ ਐਸਾ ਪਿਆਰ ਦਿਖਾਇਆ। ਕੌਮੀ ਜਜ਼ਬਿਓ ਬੇਮਿਸਾਲ, ਅਸੀਂ ਤਾਂ ਬੱਧੇ ਪਿਆਰ ਦੇ ਆ ਗਏ ਸਾਂ ਕਰਨ ਲਈ ਕੌਮੀ ਪ੍ਰਚਾਰ। ਰੋਮ ਰੋਮ ਵਿੱਚ ਰਚ ਗਿਆ ਸਾਡੇ ਭਗਤ ਜਨਾਂ ਦਾ ਸੁੱਚਾ ਪਿਆਰ। ਆਦਿ ਪੁਰਖ ਦੇ ਸੁਣ ਸੁਣ ਸਾਥੋਂ ਚਮਤਕਾਰ ਤੇ ਪਰ ਉਪਕਾਰ। ਵਾਲਮੀਕ ਭਗਵਾਨ ਦੇ ਉਹਨਾਂ ਹੱਥੀਂ ਮੰਦਰ ਕਰ ਲਏ ਤਿਆਰ। ਮੰਦਰ ਲੰਗਰ ਇਸ ਆਸ਼ਰਮ ਲਈ ਭੇਟਾ ਉਹਨਾਂ ਖਜ਼ਾਨੇ ਕੀਤੇ। ਧਰਮੀ ਪੁਰਸ਼ਾਂ ਧਰਮ ਦੀ ਖਾਤਰ ਭੇਟਾ ਮਾਇਆ ਨਜ਼ਰਾਨੇ ਕੀਤੇ। ਰੀਝ ਉਹਨਾਂ ਦੀ ਇਸ ਆਸ਼ਰਮ ਤੇ ਵਰਤਣ ਸਦਾ ਅਖੁੱਟ ਭੰਡਾਰੇ। ਵਾਲਮੀਕ ਭਗਵਾਨ ਦਾ ਤੀਰਥ ਸੂਰਜ ਵਾਂਗਰ ਚਮਕਾ ਮਾਰੇ। ਜੁਗਾਂ ਤੋਂ ਅਲੋਪ ਸੀ ਕੀਤਾ ਇਸ ਨੂੰ ਝੱਖੜਾਂ ਤੇ ਤੂਫਾਨਾਂ। ਸਾਡੀ ਰੀਝ ਸਤਿਗੁਰ ਉਸ ਦੀਆਂ ਹੁਣ ਚੌਂਕ ਕੂਟਾਂ ਵਿੱਚ ਚਮਕਣ ਸ਼ਾਨਾਂ। ਸਾਡੀ ਇੱਛਾ ਉਸ ਮਾਇਆ ਨੂੰ ਸਾਧ ਸੰਗਤ ਜੀ ਇਸੇ ਹੀ ਰੁੱਤੇ ਸਤਸੰਗ ਹਾਲ ਮੰਦਰ ਤੇ ਖਰਚ ਲੰਗਰ ਖਰਚ ਹੋਵੇ ਇਸ ਆਸ਼ਰਮ ਉੱਤੇ। ਬਹਿ ਕੇ ਨਿਸ਼ਚਿਤ ਕਰੋ ਤਰੀਕਾ, ਆਦਿ ਪੁਰਖ ਤੇ ਰੱਖ ਵਿਸ਼ਵਾਸ। ਜਗ ਜੀਵਨ ਰਾਮ ਤੇ ਬੂਟਾ ਸਿੰਘ ਜੀ ਪਹੁੰਚਣਗੇ ਉਸ ਦਿਨ ਤੇ ਖਾਸ। ਮੁੱਖ ਮੰਤਰੀ ਜੈਲ ਸਿੰਘ ਜੀ ਗਿਆਨੀ ਉਸ ਦਿਨ ਆਊ ਜ਼ਰੂਰ। ਉਸ ਦੇ ਹਿਰਦੇ ਚਮਕਾ ਮਾਰੇ ਸਾਂਝੀਵਾਲ ਸਦੀਵੀ ਨੂਰ। ਤੀਰਥ ਉੱਤੇ ਆਉਣ ਦਾ ਉਹਨਾਂ ਕੀਤਾ ਸਾਡੇ ਸੰਗ ਇਕਰਾਰ। ਉਹਨਾਂ ਨੂੰ ਕਰ ਆਊ ਬੇਨਤੀ ਪੂਰਨ ਜਾ ਕੇ ਬਰਖੁਰਦਾਰ। ਇੱਧਰ ਨਿਸ਼ਚਿਤ ਕਰਨ ਤਰੀਕਾ ਬਹਿ ਗਏ ਸੇਵਕ ਸਤਿਗੁਰ ਨਾਲ। ਉਧਰ ਲੰਗਰ ਤਿਆਰ ਹੋ ਰਿਹਾ, ਸੰਗਤਾਂ ਛਕਦੀਆਂ ਸ਼ਰਧਾ ਨਾਲ। ਸੰਗਤਾਂ ਲਾ ਲਾ ਪੰਗਤਾਂ ਛਕਦੀਆਂ, ਗਾਉਣ ਪਈਆ ਸਤਿਗੁਰ ਦਾ ਜਸ। ਸਤਸੰਗ ਦੀ ਤਰੀਕ ਸਤਿਗੁਰਾਂ ਨਿਸ਼ਚਿਤ ਕਰਕੇ ਦਿੱਤੀ ਦੱਸ। 1900 ਸਨ ਠੀਕ 74।
ਦਿਨ 21 ਅਪ੍ਰੈਲ ਪਿਆਰੇ, ਹੁੰਮ ਹੁਮਾ ਕੇ ਤੀਰਥ ਉੱਪਰ ਸੰਗਤਾਂ ਪਹੁੰਚਣ ਲਾਉਣ ਜੈਕਾਰੇ। ਉਸ ਦਿਨ ਆਦਿ ਰਮਾਇਣ ਸਾਹਿਬ ਦਾ ਭੋਗ ਪਊ ਕਣਕਾਂ ਦੇ ਰੁੱਤੇ। ਭੀਖ ਰਤਨ ਦਲਤਾਰ ਦੇ ਦਰਦੀ ਅਤੇ ਆਗੂ ਆਉਣਗੇ ਤੀਰਥ ਉੱਤੇ। ਪਾ ਕੇ ਭੋਗ ਰਮਾਇਣ ਸਾਹਿਬ ਦਾ ਆਦਿ ਪੁਰਖ ਤੇ ਰੱਖ ਕੇ ਆਸਾ, ਜਗਤ ਪਿਤਾ ਸ੍ਰੀ ਵਾਲਮੀਕ ਦੇ ਚਰਨਾਂ ਵਿੱਚ ਕਰਕੇ ਅਰਦਾਸਾਂ। ਸਤਸੰਗ ਹਾਲ ਦੇ ਨਵੇਂ ਮੰਦਰ ਦੀਆਂ ਰੱਖਾਂਗੇ ਉਸ ਦਿਨ ਬੁਨਿਆਦਾਂ। ਤੀਰਥ ਦੇ ਸੰਗ ਉਸ ਮੰਦਰ ਦੀਆਂ ਕਾਇਮ ਰਹਿਣਗੀਆਂ ਕੌਮੀ ਯਾਦਾਂ। ਸਤਿਗੁਰ ਜੀ ਫਿਰ ਦਾਸ ਨੂੰ ਬੋਲੇ, ਪੂਰਨ ਬੇਟਾ ਬਰਖੁਰਦਾਰ, ਤੂੰ ਦਿੱਲੀ ਨੂੰ ਤੁਰ ਜਾ, ਸਵੇਰੇ ਮਾਇਆ ਲੈ ਜਾ ਲੋੜ ਅਨੁਸਾਰ। ਜਗਜੀਵਨ ਰਾਮ ਤੇ ਬੂਟਾ ਸਿੰਘ ਨੂੰ ਆਖੀਂ ਜਾ ਕੇ ਨਾਲ ਪਿਆਰ। ਸੰਗਤਾਂ ਕਰਦੀਆਂ ਯਾਦ ਆਪ ਨੂੰ, ਆਪ ਦੇ ਸੁਣਨੇ ਚਾਹੁਣ ਵਿਚਾਰ। ਦਲਿਤਾਂ ਦੇ ਦਿਲਦਾਰ ਤੁਸੀਂ ਹੋ, ਸਾਧੂਆਂ ਵਰਗੀ ਆਪ ਦੀ ਰੱਖ। ਤੁਸੀਂ ਦੋਵੇਂ ਇਸ ਰਿਸ਼ੀ ਦੇਸ਼ ਦੇ ਸੱਜੀ ਖੱਬੀ ਰੌਸ਼ਨ ਅੱਖ। ਦਿਨ ਦਿਨ ਚਮਕੂ ਆਪ ਦਾ ਜੱਗ ਤੇ, ਰੱਬ ਚਾਹਿਆ ਤੇ ਜਾਹੋ ਜਲਾਲ। ਦਲਿਤਾਂ ਦੀ ਜਿੰਦ ਜਾਨ ਤੁਸੀਂ ਹੋ, ਮਾਨਵਤਾ ਦੇ ਸਿਰ ਦੀ ਢਾਲ। ਪਿਆਰ 'ਚ ਆਖੀਂ ਉਹਨਾਂ ਨੂੰ ਜਾ ਕੇ, ਗਿਆਨ ਆਸ਼ਰਮ ਈਸ਼ਰਮ ਦੇ ਧਾਮ। ਸੰਤ ਸਮਾਗਮ ਕੌਮੀ ਮੇਲਾ ਆਦਿਵਾਸੀ ਕਰ ਰਹੇ ਫਰਿਆਮ। 1900 ਤੇ ਸੰਨ 74, ਠੀਕ 21 ਅਪ੍ਰੈਲ ਦੇ ਦਿਨ ਸਾਧੂ ਆ ਰਹੇ ਤੀਰਥ ਉੱਤੇ, ਭੀਖ ਰਤਨ ਭਗਵਾਨ ਦੇ ਚਿੰਨ੍ਹ। ਚੌਂ ਵਰਨਾਂ ਦੀਆਂ ਸੰਗਤਾਂ ਉਸ ਦਿਨ ਪਹੁੰਚ ਗਈਆਂ ਤੀਰਥ ਤੇ ਧਾਮ। ਤੁਸੀਂ ਚੜ੍ਹਦੀ ਕਲਾ ਦਾ ਕੌਮ ਨੂੰ ਆ ਕੇ ਹੱਥੀਂ ਦੇ ਜਾਓ ਖੁਦ ਪੈਗਾਮ। ਸਤਿਗੁਰ ਜੀ ਦਾ ਹੁਕਮ ਸੁਣਦਿਆਂ ਤੁਰ ਪਿਆ ਸੇਵਕ ਸ਼ਰਧਾਵਾਨ। ਜਿਸ ਸਤਿਗੁਰ ਜਿਸਮ ਬਖਸ਼ਿਆ, ਜਿਸ ਨੂੰ ਸਤਿਗੁਰ ਬਖਸ਼ੇ ਪ੍ਰਾਣ, ਉਸ ਸਤਿਗੁਰ ਦੀ ਕਥਾ ਕਥ ਹੈ ਸਰਬ ਕਲਾ ਸਤਿਗੁਰ ਸਮਰੱਥ। ਜਿਸ ਸਤਿਗੁਰ ਨੇ ਬਖਸ਼ਿਸ਼ ਕਰਕੇ ਪੂਰਨ ਦੇ ਸਿਰ ਧਰਿਆ ਹੱਥ।